Hoshiarpur 'ਚ ਮੁੱਖ ਮੰਤਰੀ ਦੇ ਆਮਦ ਤੇ ਸਾਂਝ ਕੇਂਦਰ ਨੂੰ ਲਗਾਏ ਜਿੰਦੇ। ਸਾਰੇ ਮੁਲਾਜ਼ਮ ਪਹੁੰਚੇ ਵੀਆਈਪੀ ਡਿਊਟੀ ਤੇ। ਸਾਂਝ ਕੇਂਦਰ 'ਚ ਕੰਮ ਕਰਾਉਣ ਆਏ ਵਿਅਕਤੀ ਹੋਏ ਖੱਜਲ ਖੁਆਰ।
ਹਾਂ ਸਰ, ਕਿੱਦਾਂ ਦੇਖਦੇ ਹੋ ਕਿ ਕੱਲ੍ਹ ਸੀਐਮ ਸਾਹਿਬ ਇੱਥੇ Hoshiarpur ਵਿਜ਼ਿਟ ਕਰਨ ਆ ਰਹੇ ਆ, ਕੱਲ੍ਹ ਨੂੰ ਆ ਰਹੇ, ਪਰ ਪੁਲਿਸ ਮੁਲਾਜ਼ਮ ਜੋ ਕਿ ਦਫ਼ਤਰਾਂ ਵਿੱਚ ਨੇ, ਪੀਸੀਸੀ ਕਰ ਜਾਂ ਕੋਈ ਹੋਰ ਵਗੈਰਾ, ਉਹ ਸਾਰੇ ਡਿਊਟੀਆਂ ਤੇ ਲਗਾ ਦਿੱਤੇ ਗਏ, ਲੋਕੀ ਪਰੇਸ਼ਾਨ ਹੋ ਰਹੇ, ਕਿੱਦਾਂ ਦੇਖਦੇ ਹੋ ਤੁਸੀਂ ਇਹਨੂੰ?
ਮੁੱਖ ਮੰਤਰੀ ਸਾਹਿਬ ਠੀਕ ਹੈ, ਉਹਨਾਂ ਦਾ ਰਾਈਟ ਆ, ਜਿੱਥੇ ਮਰਜ਼ੀ ਜਾਣ, ਜਿੱਥੇ ਮਰਜ਼ੀ ਜਾਣ, ਉਹ ਫ੍ਰੀ ਵਿਜ਼ਿਟ ਕਰਨ। ਪਰ ਜਿਹੜਾ ਦਫ਼ਤਰਾਂ ਦਾ ਸਟਾਫ ਆ, ਚਾਹੇ ਉਹ ਪੁਲਿਸ ਡਿਪਾਰਟਮੈਂਟ ਆ, ਚਾਹੇ ਉਹ ਡਿਪਟੀ ਕਮਿਸ਼ਨਰ ਦੇ ਐਡਮਿਨਿਸਟ੍ਰੇਟਿਵ ਸਟਾਫ ਆ ਜਾਂ ਹੋਰ ਜਿਹੜਾ ਸਟਾਫ ਆ, ਉਹਨਾਂ ਸਾਰਿਆਂ ਨੂੰ ਉੱਥੇ ਲਾ ਦਿੱਤਾ ਜਾਂਦਾ ਤੇ ਉਹ ਬਹੁਤ ਗਲਤ ਆ। ਹੁਣ ਦੇਖੋ, ਦਫ਼ਤਰਾਂ ਦੇ ਵਿੱਚ ਸਟਾਫ ਤੇ ਪਹਿਲਾਂ ਹੀ ਬਹੁਤ ਘੱਟ ਆ। ਹੁਣ ਜਦੋਂ ਸਟਾਫ ਦਫ਼ਤਰਾਂ ਵਿੱਚ ਘੱਟ ਆ, ਲੋਕ ਦੂਰੋਂ ਦੂਰੋਂ ਦਫ਼ਤਰਾਂ 'ਚ ਕੰਮ ਕਰਾਉਣ ਆਉਂਦੇ ਆ, ਤੇ ਜਿਹੜਾ ਤੁਸੀਂ ਲੋਕਾਂ ਨੂੰ ਸੱਦ ਕੇ ਕੰਮ ਕਰਨਾ, ਤੇ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਆਪਣੇ ਆਪ ਕੰਮ ਕਰਾਉਣ ਦੀ ਆਦਤ ਜਿਹੜੀ ਆ ਉਹ ਡਿਵੈਲਪ ਕਰਨੀ ਚਾਹੀਦੀ, ਉਹ ਕਲਚਰ ਡਿਵੈਲਪ ਕਰਨਾ ਚਾਹੀਦਾ। ਮੁੱਖ ਮੰਤਰੀ ਸਾਹਿਬ ਦੇ ਆਉਣ ਨਾਲ ਜਾਂ ਜਿਹੜੇ ਮਿਨਿਸਟਰ ਹੋਰ ਵਿਜ਼ਿਟ ਕਰਦੇ ਆ, ਤੇ ਉਹਦੇ ਨਾਲ ਵਰਕ ਕਲਚਰ ਕਿਉਂ ਪ੍ਰਭਾਵਿਤ ਹੁੰਦਾ, ਦਫ਼ਤਰਾਂ ਦਾ ਜਿਹੜਾ ਕੰਮ ਪ੍ਰਭਾਵਿਤ ਹੁੰਦਾ, ਉਹ ਲੋਕਾਂ ਦੇ ਵਿੱਚ ਸਰਕਾਰ ਦੀ ਕੋਈ ਬਹੁਤੀ ਵੱਡੀ ਪ੍ਰਸ਼ੰਸਾ ਨਹੀਂ ਲੋਕ ਕਰਦੇ, ਸਰਕਾਰ ਨੂੰ ਮਾੜਾ ਹੀ ਕਹਿੰਦੇ ਆ ਕਿ ਸਰਕਾਰ ਦੀ ਜਿਹੜੀ ਮੈਨੇਜਮੈਂਟ ਆ ਇਸ ਸੰਬੰਧ ਦੇ ਵਿੱਚ ਬਹੁਤ ਮਾੜੀ ਆ। ਮੁੱਖ ਮੰਤਰੀ ਸਾਹਿਬ ਆਉਣ ਜਾਣ ਜਿੱਦਾਂ ਮਰਜ਼ੀ, ਚਾਹੇ ਹੋਰ ਮਿਨਿਸਟਰ ਆਉਣ ਜਾਣ, ਪਰ ਜਿਹੜਾ ਵਰਕ ਕਲਚਰ ਆ ਦਫ਼ਤਰਾਂ ਦਾ, ਉਹ ਸਰਕਾਰ ਦੀਆਂ ਗਲਤ ਕਾਰਵਾਈਆਂ ਕਰਕੇ ਪਹਿਲਾਂ ਹੀ ਬਹੁਤ ਅਫੈਕਟਡ ਆ, ਲੋਕ ਬੜੇ ਪਰੇਸ਼ਾਨ ਆ, ਕੋਈ ਲੋਕਾਂ ਦਾ ਦਫ਼ਤਰਾਂ ਵਿੱਚ ਕੰਮ ਨਹੀਂ ਹੋ ਰਿਹਾ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹੀ ਭਗਵੰਤ ਮਾਨ ਕਹਿੰਦੇ ਸੀਗੇ ਕਿ ਜਦੋਂ ਸਾਡੀ ਸਰਕਾਰ ਆਏਗੀ ਕਿਸੇ ਨੂੰ ਵੀ ਨਹੀਂ ਛੇੜਿਆ ਜਾਏਗਾ, ਜੋ ਕੰਮ ਕਰਨ ਵਾਲੇ ਬੰਦੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਏਗੀ, ਲੋਕ ਆਪਣਾ ਕੰਮ ਆਪਣੇ ਕਰਾ ਸਕਦੇ ਆ। ਹੁਣ ਵੀ ਨਾਲ ਦੇਖਿਆ ਜਾਵੇ ਤਾਂ ਇੱਕ ਲਾਇਕ ਸਰਕਾਰ ਤੁਹਾਡੇ ਦੁਆਰ, ਪਰ ਦਰਬਾਰ ਤਾਂ ਤੁਹਾਡਾ, ਪਰ ਲੋਕੀ ਦੇ ਪਿੱਛੇ ਕੰਮ ਕਰਾਉਣਾ ਉਹ ਖਰਾਬ ਹੋ ਰਹੇ, ਖੱਜਲ ਖੁਆਰ ਹੁੰਦੇ।
ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਆ, ਆਪ ਦੀ ਸਰਕਾਰ ਆਪ ਦੇ ਦੁਆਰ, ਉਹ ਟੋਟਲੀ ਗਲਤ ਪਾਲਿਸੀ ਆ। ਉਸ ਨੇ ਸਾਰੇ ਦਫ਼ਤਰਾਂ ਦਾ ਜਿਹੜਾ ਵਰਕ ਕਲਚਰ ਆ ਉਹ ਸਾਰਾ ਹੀ ਖਰਾਬ ਕਰ ਦਿੱਤਾ ਗਿਆ, ਕਿਉਂਕਿ ਬੜਾ ਔਖਾ ਹੈ ਇੱਕ ਮੁਲਾਜ਼ਮ ਲਈ ਸਾਰਾ ਕੰਪਿਊਟਰ, ਪ੍ਰਿੰਟਰ ਉੱਥੇ ਮੌਕੇ 'ਤੇ ਦਫ਼ਤਰਾਂ 'ਚ ਲੈ ਕੇ ਜਾਣਾ। ਜਦੋਂ ਬਾਰ-ਬਾਰ ਕੈਰੀ ਕਰਨਗੇ, ਨੈਚੁਰਲੀ ਤੌਰ 'ਤੇ ਉਹ ਸਿਸਟਮ ਜਿਹੜਾ ਹੈ ਉਹ ਡੈਮੇਜ ਹੋਏਗਾ। ਔਰ ਪਿੰਡਾਂ ਦੇ ਵਿੱਚ ਜਿਹੜਾ ਕੋਈ ਕੰਮ ਹੋ ਰਿਹਾ, ਫਾਰਮ ਐਪਲੀਕੇਸ਼ਨ ਭਰਨ ਤੋਂ ਸਿਵਾਏ ਕੋਈ ਕੰਮ ਨਹੀਂ ਹੋ ਰਿਹਾ। ਇਹਦਾ ਉੱਦਾਂ ਵੀ ਭਰੇ ਜਾ ਸਕਦੇ ਆ, ਲੋਕ ਆਪ ਵੀ ਭਰ ਲੈਂਦੇ ਆ। ਲੋਕਾਂ ਦੇ ਅੰਦਰ ਆਪਣੇ ਆਪ ਸੈਲਫ ਕੌਨਫੀਡੈਂਸ ਡਿਵੈਲਪ ਕਰਨ ਲਈ ਲੋਕਾਂ ਨੂੰ ਅਜਿਹੇ ਕੰਮ ਆਪ ਕਰਨ ਦੀ ਆਦਤ ਪਾਉਣੀ ਚਾਹੀਦੀ ਆ, ਨਾ ਕਿ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਕਹੋ ਅਸੀਂ ਸਰਕਾਰ ਤੁਹਾਡਾ ਬਹੁਤ ਵਧੀਆ ਕੰਮ ਕਰ ਰਹੀ ਆ। ਇਹ ਬਿਲਕੁਲ ਗਲਤ ਆ। ਦਫ਼ਤਰਾਂ 'ਚ ਜਾ ਕੇ ਦੇਖੋ, ਇੱਕ ਕਿਸਮ ਦਾ ਤਾਲੇ ਲੱਗੇ ਹੋਆ। ਮੈਂ ਲੇਬਰ ਡਿਪਾਰਟਮੈਂਟ ਦੀ ਗੱਲ ਕਰਦਾ, ਉੱਥੇ ਬਹੁਤ ਸਾਰੇ ਕੰਮ ਹੈ ਜਿਹੜਾ ਕੰਪਿਊਟਰ 'ਚ ਹੁੰਦਾ, ਉਹਨਾਂ ਦੀਆਂ ਅਲਮਾਰੀਆਂ 'ਚ ਰਿਕਾਰਡ ਪਿਆ, ਬਹੁਤ ਸਾਰਾ ਕੰਮ ਉਹਨਾਂ ਨੇ ਰਿਕਾਰਡ ਦੇ ਅਨੁਸਾਰ ਕਰਨਾ ਹੁੰਦਾ। ਪਰ ਤੁਸੀਂ ਦੱਸੋ ਵੀ ਤੁਸੀਂ ਹੁਣ ਗੱਡੀਆਂ ਦੇ ਦਿੱਤੀਆਂ ਉਹਨਾਂ ਨੂੰ, ਜਾਂ ਉਹਨਾਂ ਨੂੰ ਕੋਈ ਹੋਰ ਇਦਾਂ ਦੇ ਵਹੀਕਲ ਪ੍ਰੋਵਾਈਡ ਕਰਾਤੇ ਜਿਹੜੇ ਕਿ ਸਾਰਾ ਰਿਕਾਰਡ ਚੁੱਕ ਕੇ ਉੱਥੇ ਪਿੰਡਾਂ 'ਚ ਲੈ ਕੇ ਚੱਲ ਜਾਣ। ਕੱਲ੍ਹ ਨੂੰ ਰਿਕਾਰਡ ਡੈਮੇਜ ਹੋ ਗਿਆ ਤਾਂ ਮੁਲਾਜ਼ਮ ਫਸੇਗਾ, ਨਾ ਡੈਮੇਜ ਹੋਇਆ ਤੇ ਉੱਥੇ ਕੰਮ ਨਹੀਂ ਹੋਏਗਾ ਤਾਂ ਮੁਲਾਜ਼ਮ ਨੂੰ ਮਾੜਾ ਕਿਹਾ ਜਾਂਦਾ ਆ। ਸ਼ਹਿਰ ਦੇ ਵਿੱਚ ਵੀ ਬਹੁਤ ਬੁਰਾ ਹਾਲ ਆ। ਕਈ ਵਾਰ ਜਿਹੜਾ ਆ ਡੈਥ ਐਂਡ ਬਰਥ ਵਾਲੇ ਆ, ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, ਆ ਮਿਸਟਰ ਜਿੰਪਾ ਜੀ ਨੂੰ ਵੀ, ਕੈਬਨਿਟ ਮਿਨਿਸਟਰ ਆ, ਵੀ ਤੁਸੀਂ ਦੱਸੋ ਸਾਰਾ ਰਿਕਾਰਡ ਕੈਰੀ ਕਰਕੇ ਕੌਣ ਲੈ ਕੇ ਜਾਏਗਾ? ਕਿਆ ਜਦੋਂ ਤੁਸੀਂ ਚੰਡੀਗੜ੍ਹ ਤੋਂ ਆਉਂਦੇ ਹੋ ਮੁੱਖ ਮੰਤਰੀ ਸਾਹਿਬ ਜੀ, ਕਿਆ ਆਪਣੇ ਸਾਰੇ ਦਫ਼ਤਰ ਦਾ ਰਿਕਾਰਡ ਆਪਣਾ ਨਾਲ ਲੈ ਕੇ ਆਉਂਦੇ ਹੋ? ਜਾਂ ਜਿਹੜੇ ਤੁਹਾਡੇ ਸੈਕਟਰੀਜ਼ ਆ ਉਹ ਆਪਣਾ ਦਫ਼ਤਰ ਦਾ ਰਿਕਾਰਡ ਸਾਰਾ ਨਾਲ ਲੈ ਕੇ ਆਉਂਦੇ ਹੋ? ਇਹ ਤੇ ਲੋਕਾਂ ਨੂੰ ਕਾਂਗਰਸ ਵਾਂਗ ਮੂਰਖ ਬਣਾਉਣ ਵਾਲੀ ਗੱਲ ਹੈ। ਐਪਲੀਕੇਸ਼ਨ ਲੈ ਲਓ, ਸਾਈਨ ਕਰ ਦਿਓ, ਕਿਸੇ ਨੂੰ ਰਿਸੀਵਿੰਗ ਨੰਬਰ ਨਹੀਂ ਦਿੱਤਾ ਜਾ ਰਿਹਾ ਐਪਲੀਕੇਸ਼ਨ ਦਾ ਕੈਂਪਾਂ ਦੇ ਵਿੱਚ। ਇਹ ਲੋਕਾਂ ਦੇ ਨਾਲ ਬਹੁਤ ਵੱਡਾ ਫਰਾਡ ਕੀਤਾ ਜਾ ਰਿਹਾ। ਤੁਸੀਂ ਬੋਰਡ ਤੇ ਜ਼ਰੂਰ ਬਣਾ ਲਓਗੇ ਲੋਕਾਂ ਨੂੰ ਭਰਮਾ ਕੇ, ਪਰ ਵਰਕ ਕਲਚਰ ਜਿਹੜਾ ਪੰਜਾਬ ਦਾ ਉਹ ਸਾਰਾ ਤਬਾਹ ਕਰ ਦਿੱਤਾ ਔਰ ਤੁਸੀਂ ਬੜੀ ਤੇਜ਼ੀ ਦੇ ਨਾਲ ਤਬਾਹ ਵੀ।